ਇਸ ਤੋਂ ਅੱਗੇ ਸ਼ੁਰੂ ਕਰਦੇ ਹਾਂ ਹੁਣ। ਭਾਈ ਡੱਲੇ ਵੱਲੋਂ ਦਸ਼ਮੇਸ਼ ਪਿਤਾ ਜੀ ਦਾ ਸਵਾਗਤ। ਭਾਈ ਡੱਲਾ ਸਾਬੋ ਕੀ ਤਲਵੰਡੀ ਦਾ ਚੌਧਰੀ ਸੀ। ਇਤਿਹਾਸ ਵਾਚਣ ਤੋਂ ਪਤਾ ਲੱਗਦਾ ਹੈ ਕਿ ਇਸ ਇਲਾਕੇ ਦੇ ਗੁੱਜਰ ਚੌਧਰੀ ਦੇ ਕੋਈ ਔਲਾਦ ਨਹੀਂ ਸੀ। ਉਸ ਦੇ ਘਰ ਕੋਈ ਪੁੱਤਰ ਨਾ ਹੋਣ ਕਰਕੇ ਉਸ ਦੇ ਘਰ ਇੱਕ ਲੜਕੀ ਸਾਬੋ ਨੇ ਜਨਮ ਲਿਆ, ਜਿਸ ਦੇ ਨਾਮ 'ਤੇ ਤਲਵੰਡੀ ਸਾਬੋ ਪ੍ਰਚਲਿਤ ਹੋਇਆ। ਕੁਝ ਵਿਦਵਾਨਾਂ ਅਨੁਸਾਰ ਤਲਵੰਡੀ ਸਾਬੋ ਦੇ ਸਰਦਾਰਾਂ ਵਿੱਚ ਬਰਾੜ ਤੋਂ ਛੇਵੇਂ ਸਥਾਨ 'ਤੇ ਸਾਬੋ ਨਾਮ ਨਾਲ ਸਾਬੋ ਸ਼ਬਦ ਜੁੜ ਗਿਆ। ਬਠਿੰਡੇ ਦੇ ਚੌਧਰੀ ਸਿੱਧੂ ਬਰਾੜਾਂ ਨੂੰ ਹਾਸਲ ਹੋਈ ਅਤੇ ਸਾਬੋ ਨੇ ਤਲਵੰਡੀ ਨੂੰ ਆਪਣਾ ਸਰਗਰਮੀਆਂ ਦਾ ਕੇਂਦਰ ਬਣਾ ਲਿਆ। ਪਾਤਸ਼ਾਹੀ ਨੌਵੀਂ ਸਮੇਂ ਇਸ ਇਲਾਕੇ ਦਾ ਚੌਧਰੀ ਸਲੇਮ ਸ਼ਾਹ ਸੀ। ਦਸਵੇਂ ਪਾਤਸ਼ਾਹ ਜੀ ਦੇ ਆਉਣ ਸਮੇਂ ਇਸ ਦਾ ਪੁੱਤਰ ਡੱਲਾ ਚੌਧਰੀ ਸੀ, ਜਿਸ ਨੇ 400 ਵਿਅਕਤੀਆਂ ਨੂੰ ਨਾਲ ਲੈ ਕੇ ਤਲਵੰਡੀ ਤੋਂ 7 ਕੋਹ ਬਾਹਰ ਆ ਕੇ ਕਲਗੀਧਰ ਪਿਤਾ ਜੀ ਦਾ ਭਰਪੂਰ ਸਵਾਗਤ ਕੀਤਾ। ਤਲਵੰਡੀ ਦੇ ਬਾਹਰ ਸਤਿਗੁਰੂ ਜੀ ਨੇ ਮੁਕਾਮ ਕੀਤਾ। ਸਾਰਾ ਪਰਿਵਾਰ ਡੱਲੇ ਦਾ ਸਤਿਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ। ਰਤਨ ਸਿੰਘ ਭੰਗੂ ਦੀ ਲਿਖਤ ਪ੍ਰਾਚੀਨ ਪੰਥ ਪ੍ਰਕਾਸ਼ ਅਨੁਸਾਰ। ਨਿਜ ਪਰਵਾਰ ਸਦ ਸਭੀ ਲਿਆਇਆ, ਆਏ ਸਤਿਗੁਰੂ ਕੇ ਚਰਨੀ ਲਾਇਆ। ਕੀਨੇ ਮੋਹਰ ਕਿਨੇ ਰੁਪਇਆ ਖੇਸ, ਕੀਨੇ ਗਊ ਮਹਿ ਘੋੜੀ ਵੇਸ। ਕਿਨ ਦਾਣੋ ਦਿਨ ਲੰਗਰ ਚਲਾਇਆ, ਕੀਨੇ ਘਿਉ ਕੀਨੇ ਲੂਣ ਘਤਾਇਆ। ਸਤਿਗੁਰੂ ਤੈ ਖੁਸ਼ੀ ਦਈ ਝੁਕ ਜੋ ਜੰਗਲ ਸਭ ਆਏ, ਲੈ ਲੈ ਆਵੇ ਭੇਟ ਸਭ, ਬਹੁਤ ਖੁਸ਼ੀ ਲੈ ਲੈ ਜਾਏ। ਭਾਈ ਮਨੀ ਸਿੰਘ ਜੀ ਦਸ਼ਮੇਸ਼ ਜੀ ਦੀ ਸੇਵਾ ਵਿੱਚ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਵੱਲੋਂ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੀ ਦਿੱਲੀ ਵਿੱਚ ਅਤੇ ਭਿਆਨਕ ਸਮੇਂ ਵਿੱਚ ਕੀਤੀ ਗਈ ਸੇਵਾ ਦਾ ਸਵਾਗਤ ਕਰਦਿਆਂ ਭਾਈ ਸਾਹਿਬ ਜੀ ਨੂੰ ਅਪਾਰ ਬਖਸ਼ਿਸ਼ਾਂ ਕੀਤੀਆਂ। ਜੋ ਕਠਿਨਾਈਆਂ ਪਿਛਲੇ ਸਮੇਂ ਵਿੱਚ ਆਈਆਂ, ਉਸ ਵਿੱਚ ਭਾਈ ਸਾਹਿਬ ਜੀ ਦੀ ਉਦਾਰਤਾ ਦੀ ਭਰਪੂਰ ਸਰਾਹਨਾ ਕੀਤੀ। ਦਸ਼ਮੇਸ਼ ਪਿਤਾ ਜੀ ਨੇ ਆਉਣ ਵਾਲੇ ਮਹੱਤਵਪੂਰਨ ਕਾਰਜਾਂ ਦੀ ਸਫਲਤਾ ਵਾਸਤੇ ਵਿਚਾਰਾਂ ਕੀਤੀਆਂ। ਇਸ ਪਾਵਨ ਸਥਾਨ ਸ੍ਰੀ ਦਮਦਮਾ ਸਾਹਿਬ ਜੀ ਨੂੰ ਭਾਈ ਡੱਲਾ ਸਿੰਘ ਚੌਧਰੀ ਨੇ 2096 ਵਿੱਘੇ ਕੱਚੀ ਜ਼ਮੀਨ ਤਖਤ ਸ੍ਰੀ ਦਮਦਮਾ ਸਾਹਿਬ ਜੀ ਨੂੰ ਭੇਟਾ ਕੀਤੀ। ਦਸ਼ਮੇਸ਼ ਪਿਤਾ ਜੀ ਦਾ ਤਲਵੰਡੀ ਨਿਵਾਸ।
ਦਮਦਮੀ ਟਕਸਾਲ ਦੇ 12ਵੇਂ ਜਥੇਦਾਰ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਤੋਂ ਦਾਸ ਲੇਖਕ ਨੇ 1960 ਤੋਂ 1965 ਤੱਕ ਜਥੇ ਵਿੱਚ ਰਹਿ ਕੇ ਧਾਰਮਿਕ ਵਿੱਦਿਆ ਪ੍ਰਾਪਤ ਕੀਤੀ ਅਤੇ 6 ਸਾਲ ਸੇਵਾ ਕੀਤੀ, ਆਪ ਮਹਾਂਪੁਰਖ ਦੱਸਦੇ ਹੁੰਦੇ ਸਨ ਕਿ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ੍ਰੀ ਮੁਕਤਸਰ ਸਾਹਿਬ ਜੀ ਦੀ ਜੰਗ ਤੋਂ ਵਿਹਲੇ ਹੋ ਕੇ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ 9 ਮਹੀਨੇ 9 ਦਿਨ 9 ਘੜੀਆਂ ਅਤੇ 9 ਪਲ ਨਿਵਾਸ ਕੀਤਾ। ਇੰਨੇ ਸਮੇਂ ਵਿੱਚ ਸਤਿਗੁਰੂ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ ਇੱਥੇ ਹੀ ਟਿਕੇ ਰਹੇ। ਮਾਤਾਵਾਂ ਸਤਿਗੁਰੂ ਜੀ ਨੂੰ ਤੇ ਸੰਗਤਾਂ ਨੂੰ ਲੰਗਰ ਤਿਆਰ ਕਰਕੇ ਛਕਾਉਂਦੀਆਂ ਰਹੀਆਂ। ਇੱਥੇ ਰਹਿੰਦਿਆਂ ਭਾਈ ਦਾਨ ਸਿੰਘ ਜਿਸ ਨੇ ਕਲਗੀਧਰ ਜੀ ਦੇ ਬਚਨਾਂ ਨੂੰ ਮੰਨ ਕੇ ਅਤੇ ਭਾਈ ਡੱਲੇ ਨੇ ਪਰਿਵਾਰ ਸਹਿਤ ਅੰਮ੍ਰਿਤਪਾਨ ਕੀਤਾ। ਰਤਨ ਸਿੰਘ ਭੰਗੂ ਪ੍ਰਾਚੀਨ ਪੰਥ ਪ੍ਰਗਾਸ਼ ਦੇ ਕਰਤਾ ਨੇ ਲਿਖਿਆ ਹੈ, 9 ਮਹੀਨੇ ਤੇ 9 ਦਿਨ ਤਲਵੰਡੀ ਰਹੇ ਮੁਕਾਮ, ਡੇਰਾ ਤੋਰਾ ਰੁੱਖ ਦੱਖਣ ਛੱਡ ਤੁਰਕਨ ਬੜ ਧਾਮ। ਇਸ ਪਾਵਨ ਸਥਾਨ ਤੋਂ ਦਿੱਲੀ ਦਾ ਸਿੱਖ ਇਤਿਹਾਸਕਾਰ ਡਾਕਟਰ ਗਿਆਨੀ ਭਜਨ ਸਿੰਘ ਅਨੁਸਾਰ ਮੁਕਤਸਰ ਤੋਂ ਆਪ ਗੁਰੂ ਜੀ ਬਠਿੰਡੇ ਨੇੜੇ ਸਾਬੋ ਕੀ ਤਲਵੰਡੀ ਪੁੱਜ ਗਏ। ਦਸ਼ਮੇਸ਼ ਗੁਰੂ ਜੀ ਨੇ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਦੀ ਸੇਵਾ ਬਾਬਾ ਦੀਪ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਤੋਂ ਕਰਵਾਈ। ਡਾਕਟਰ ਹਰੀ ਸਿੰਘ ਗੁਪਤਾ ਮਹਾਨ ਸ਼ਹੀਦ ਭਾਈ ਮਨੀ ਸਿੰਘ ਜੀ ਦੀ ਲਿਖਤ ਪੰਨਾ 178 'ਤੇ ਲਿਖਦੇ ਹਨ ਕਿ ਮੁਕਤਸਰ ਸਾਹਿਬ ਜੀ ਦੀ ਜੰਗ ਤੋਂ ਬਾਅਦ ਦਸ਼ਮੇਸ਼ ਗੁਰੂ ਜੀ ਸਾਬੋ ਕੀ ਤਲਵੰਡੀ ਪਹੁੰਚੇ ਤਾਂ ਭਾਈ ਮਨੀ ਸਿੰਘ ਜੀ ਗੁਰੂ ਮਹਿਲਾਂ ਤੇ ਸੰਗਤ ਸਮੇਤ ਦਿੱਲੀ ਤੋਂ ਸਤਿਗੁਰੂ ਜੀ ਦੇ ਹਜ਼ੂਰ ਆ ਹਾਜ਼ਰ ਹੋਏ। ਇੱਥੋਂ ਸ੍ਰੀ ਦਮਦਮਾ ਸਾਹਿਬ ਵਿਖੇ ਹੀ ਸਤਿਗੁਰੂ ਜੀ ਨੇ ਭਾਈ ਮਨੀ ਸਿੰਘ ਜੀ ਤੋਂ ਆਦਿ ਬੀੜ ਮੁੜ ਲਿਖਵਾਈ, ਜਿਸ ਵਿੱਚ ਨੌਵੇਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵੀ ਦਰਜ ਕਰਵਾਈ। ਇਸ ਦਮਦਮੀ ਬੀੜ ਨੂੰ ਹੀ ਦਸਵੇਂ ਪਾਤਸ਼ਾਹ ਜੀ ਨੇ ਮਗਰੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਵਿਖੇ 6 ਅਕਤੂਬਰ 1708 ਈਸਵੀ ਦਿਨ ਬੁੱਧਵਾਰ ਨੂੰ ਗੁਰਤਾ ਗੱਦੀ ਪ੍ਰਦਾਨ ਕੀਤੀ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਬੋ ਕੀ ਤਲਵੰਡੀ ਵਿੱਚ ਇਤਿਹਾਸਕ ਸਥਾਨ ਦਮਦਮਾ ਸਾਹਿਬ ਉਸਾਰਿਆ ਅਤੇ ਗੁਰਮਤਿ ਦੀ ਟਕਸਾਲ ਯੂਨੀਵਰਸਿਟੀ ਸਥਾਪਿਤ ਕਰਕੇ ਔਰੰਗਜ਼ੇਬ ਦੇ ਸੱਦੇ 'ਤੇ ਦੱਖਣ ਵੱਲ ਨੂੰ ਚੱਲ ਪਏ। ਪੰਨਾ 122। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਗਭਗ 15 ਮਹੀਨੇ ਸ੍ਰੀ ਦਮਦਮਾ ਸਾਹਿਬ ਰਹੇ।
ਭਾਵੇਂ ਪਰੰਪਰਾ ਇਹ ਤੁਰੀ ਆਉਂਦੀ ਹੈ ਕਿ ਇੱਥੇ ਸਤਿਗੁਰੂ ਜੀ 9 ਮਹੀਨੇ, 9 ਦਿਨ, 9 ਘੜੀਆਂ, 9 ਪਲ ਰਹੇ। ਇਹ ਸਮਾਂ ਸ਼ਾਇਦ ਸ਼ਹਿਨਸ਼ਾਹ ਗੁਰੂ ਜੀ ਦੁਆਰਾ ਬਾਣੀ ਦੇ ਅਰਥ ਬੋਧ ਤੇ ਬੀੜ ਸਾਹਿਬ ਨੂੰ ਮੁੜ ਲਿਖਵਾਏ ਜਾਣ ਦਾ ਹੈ, ਜਿਸ ਦਾ ਜ਼ਿਕਰ ਪੁਰਾਤਨ ਗ੍ਰੰਥਾਂ ਤੋਂ ਮਿਲਦਾ ਹੈ। ਸਤਿਗੁਰੂ ਜੀ ਇੱਥੇ ਰਹਿ ਕੇ ਸਿੱਖੀ ਦਾ ਪ੍ਰਚਾਰ ਕਰਨ ਲਈ ਹੋਰਨਾਂ ਨਗਰਾਂ ਵਿੱਚ ਵੀ ਜਾਂਦੇ ਰਹੇ, ਜਿਵੇਂ ਕਿ ਭਾਗੀ ਬਾਂਦਰ, ਗੁਰਦੁਆਰਾ ਸ੍ਰੀ ਜੰਡਾਲੀਸਰ, ਟਿੱਬਾ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਕੋਟ ਸਮੀਰ, ਬਠਿੰਡਾ ਵਿਖੇ ਦਸ਼ਮੇਸ਼ ਪਿਤਾ ਜੀ ਨੇ ਆਪਣੇ 5 ਮਈ 1706 ਈਸਵੀ ਨੂੰ ਮੁਬਾਰਕ ਚਰਨ ਪਾ ਕੇ ਉਸ ਧਰਤੀ ਨੂੰ ਭਾਗ ਲਾਏ। ਇਸ ਸਥਾਨ ਦੀ ਸੇਵਾ ਸਿੱਖ ਪੰਥ ਦੇ ਨਿਧੜਕ ਜਰਨੈਲ ਸੰਤ ਬਾਬਾ ਬਲਜੀਤ ਸਿੰਘ ਜੀ ਖਾਲਸਾ ਦਾਦੂ ਸਾਹਿਬ ਵਾਲੇ ਅਤੇ ਚੇਅਰਮੈਨ ਪੰਥਕ ਸੇਵਾ ਲਹਿਰ ਸੰਗਤ ਦੇ ਸਹਿਯੋਗ ਨਾਲ ਕਰਦੇ ਰਹੇ ਹਨ। ਇਸ ਸਥਾਨ ਬਾਬਾ ਬਲਜੀਤ ਸਿੰਘ ਜੀ ਦਾ ਹੈੱਡਕੁਆਟਰ ਹੈ। ਦਾਸ ਲੇਖਕ ਨੇ ਇਸ ਪਵਿੱਤਰ ਸਥਾਨ ਦੇ ਇੰਗਲੈਂਡ ਤੋਂ ਆ ਕੇ 20 ਨਵੰਬਰ 2008 ਵਿੱਚ ਦਰਸ਼ਨ ਕੀਤੇ ਤੇ ਦਾਸ ਨੂੰ ਇਤਿਹਾਸਕ ਸਨਮਾਨ ਪੰਥਕ ਚਿੰਨ੍ਹ ਦੇ ਕੇ ਭਰਪੂਰ ਸਿਰੋਪਾਉ ਦੀ ਬਖਸ਼ਿਸ਼ ਕੀਤੀ। ਕੋਟ ਸਮੀਰ ਤੋਂ ਦਸ਼ਮੇਸ਼ ਪਿਤਾ ਜੀ ਜੰਡਾਲੀ, ਟਿੱਬਾ, ਟਾਹਲਾ ਸਾਹਿਬ, ਤਿੱਤਰਸਰ, ਮਠਿਆਈਸਰ, ਦੁਲੀਏ ਵਾਲਾ, ਚੱਕ ਫਤਿਹ ਸਿੰਘ, ਇੱਥੇ ਆਪ ਜੀ 10 ਮਈ 1706 ਈਸਵੀ ਦਿਨ ਸ਼ੁੱਕਰਵਾਰ ਨੂੰ ਪੁੱਜੇ ਸਨ। ਲਵੇਰੀਸਰ, ਭਾਗੋ, ਹਜ਼ਾਰੀ ਰਤਨ, ਲੱਖੀ ਜੰਗਲ, ਭੋਖੜੀ, ਹਰੇ ਰਾਏਪੁਰ, ਦਿੱਤ ਆਦਿ ਸਥਾਨਾਂ ਤੋਂ ਪੁੱਜ ਕੇ ਸੰਗਤ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਪਰ ਮੁੱਖ ਕੇਂਦਰ ਆਪ ਜੀ ਦਾ ਸ੍ਰੀ ਦਮਦਮਾ ਸਾਹਿਬ ਹੀ ਰਿਹਾ। ਇਸ ਸਥਾਨ 'ਤੇ ਮਹਾਨ ਕੌਤਕ ਅਤੇ ਮਹਾਨ ਪਰਉਪਕਾਰ ਕੀਤੇ। ਇਹਨਾਂ ਮਹਾਨ ਕਾਰਜਾਂ ਕੌਤਕਾਂ ਵਿੱਚੋਂ ਪ੍ਰਸਿੱਧ ਕੌਤਕ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਪੂਰਨ ਕਰਨਾ, ਗੁਰਬਾਣੀ ਦੇ ਅਰਥ 48 ਸਿੰਘਾਂ ਦੇ ਗੁਰੂ ਕੀ ਸੰਗਤ ਨੂੰ ਸਰਵਣ ਕਰਾਉਣੇ ਅਤੇ ਆਪਣੇ ਮਹਿਲਾਂ ਦੇ ਆਉਣ 'ਤੇ ਖਾਲਸੇ ਨੂੰ ਗੁਰੂ ਸਪੁੱਤਰ ਹੋਣ ਦਾ ਰੁਤਬਾ ਪ੍ਰਦਾਨ ਕਰਨਾ ਅਤੇ ਵੱਡੇ ਪੱਧਰ 'ਤੇ 1706 ਈਸਵੀ ਦੀ ਵਿਸਾਖੀ ਨੂੰ ਅੰਮ੍ਰਿਤ ਸੰਚਾਰ ਕਰਾਉਣਾ ਆਦਿ ਪ੍ਰਮੁੱਖ ਕਾਰਜ ਸਨ। ਇੱਥੋਂ ਹੁਣ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ, ਆਪਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤ ਬਖਸ਼ਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।